ਡਰੇਨ ਐਕਸ਼ਨ ਕਮੇਟੀ ਆ, ਉਹਦੇ ਜਿਹੜੇ ਸਰਗਰਮ ਮੈਂਬਰ ਰਹੇ ਆ, ਉਹਨਾਂ ਨੂੰ ਮੈਂ ਸ਼ਾਬਾਸ਼ ਦਿੰਦਾ ਕਿ ਤੁਸੀਂ ਇਸ ਮੁੱਦੇ ਨੂੰ ਫਿਰ ਦੁਬਾਰਾ ਚੁੱਕਿਆ। ਇਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਡਰੇਨ ਦਾ ਮਸਲਾ ਸੀ, ਜਿਹੜਾ ਪਾਣੀ ਦਾ ਮਸਲਾ, ਪ੍ਰਦੂਸ਼ਣ ਦਾ ਮਸਲਾ ਆ, ਇਹ ਸਾਰੇ ਇਕੱਲੇ ਕਾਲੇ ਸੰਘਿਆਂ ਡਰੇਨ ਨਾਲ ਨਹੀਂ ਜੁੜਿਆ ਹੋਇਆ, ਕਿਉਂਕਿ ਅਸੀਂ ਇੱਥੋਂ ਰਹਿੰਦੇ ਕਰਕੇ ਅਸੀਂ ਇਸੇ ਨੇੜੇ ਦੇ ਲੋਕ ਆ, ਸਾਡਾ ਫਰਜ਼ ਬਣਦਾ ਲੜਨਾ। ਔਰ ਮਸਲਾ ਤੇ ਸਾਰੇ ਪੰਜਾਬ 'ਚ ਹੀ ਇਹ ਚੱਲ ਰਿਹਾ। ਸਤਲੁਜ ਦਰਿਆ ਲੈ ਲਓ, ਹਾਂਜੀ, ਬੁੱਢਾ ਨਾਲਾ ਲੈ ਲਓ, ਕਿਹੜਾ ਦਰਿਆ ਵਾ ਜਿਹੜਾ ਸਰਕਾਰ ਨੇ ਰੋਕਿਆ ਪ੍ਰਦੂਸ਼ਣ ਤੋਂ? ਔਰ ਖਾਸ ਤੌਰ ਤੇ ਮੈਂ ਇਸ ਮੁੱਦੇ ਇਲਾਵਾ ਵੀ ਕਾਲੇ ਸੰਘਿਆਂ ਡਰੇਨ ਦੀ ਐਕਸ਼ਨ ਕਮੇਟੀ ਜਿਹੜੀ ਆ, ਉਹ ਸ਼ਾਬਾਸ਼ ਦੀ ਹੱਕਦਾਰ ਆ। ਆਪਣੇ ਰਾਣਾ ਜੀ, ਬੀਨੂ ਜੀ, ਹੋਰ ਸਾਥੀ ਬੈਠੇ ਸਿਆਣੇ ਸਾਡੇ, ਕੁਲਵੰਤ ਸਿੰਘ ਜੋਸ਼ਨ ਜੀ। ਔਰ ਮੈਂ ਇਹਨਾਂ ਨਾਲ ਸਲਾਹ ਮਸ਼ਵਰਾ ਜੋ ਕੀਤਾ ਸੀ ਤੇ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਲਾਕੇ ਦੇ ਜਿਹੜੇ ਲੋਕ ਆ, ਪਿੰਡ ਦੇ ਜਿਹੜੇ ਸਾਡੇ ਮੇਨਲੀ ਪ੍ਰਭਾਵਿਤ ਪਿੰਡ ਆ, ਉਹਨਾਂ ਦੀ ਇੱਕ ਮੇਰਾ ਸੁਝਾਅ ਇਹਨਾਂ ਨੂੰ ਇਹ ਆ ਵੀ ਪਹਿਲਾਂ ਉੱਥੇ ਪਿੰਡ ਪਿੰਡ ਕਮੇਟੀ ਬਣਾਈ ਜਾਵੇ। ਕਮੇਟੀ ਤੋਂ ਬਾਅਦ ਇੱਕ ਜਿਹੜੀ ਆ ਤੁਸੀਂ ਮੁੱਖ ਕਮੇਟੀ ਬਣਾਓ, ਐਕਸ਼ਨ ਕਮੇਟੀ ਜਿਹੜੀ ਆ ਉਹ ਬਣਾਓ। ਇਹ ਲੜਾਈ ਜਿਹੜੀ ਆ ਵੀ ਜੇ ਅੱਜ ਆਪਾਂ ਇਕੱਠੇ ਹੋਏ ਅੱਜ ਜਿੱਤ ਲਾਂਗੇ, ਇੱਦਾਂ ਨਹੀਂ ਜਿੱਤ ਹੋਣੀ। ਏਕਤਾ ਰੱਖਣੀ ਜ਼ਰੂਰੀ ਆ, ਲਗਾਤਾਰਤਾ ਰੱਖਣੀ ਜ਼ਰੂਰੀ ਆ। ਜਦੋਂ ਆਪਾਂ 22 ਚ ਐਕਸ਼ਨ ਕੀਤਾ ਸੀ, ਬਹੁਤ ਵੱਡਾ ਐਕਸ਼ਨ ਸੀ, ਉਦੋਂ ਬਾਅਦ ਗੈਪ ਪੈ ਗਿਆ। ਹੁਣ ਜੇ ਆਪਾਂ ਦੁਬਾਰਾ ਸ਼ੁਰੂ ਕੀਤੀ ਆ ਤੇ ਇਹਦੇ ਇੱਕ ਤਰੀਕਾਕਾਰ ਹੁੰਦਾ ਲੜਨ ਦਾ। ਆਪਣਾ ਏਜੰਡਾ ਇਹ ਆ ਵੀ ਡਰੇਨ ਜਿਹੜੀ ਆ ਪ੍ਰਦੂਸ਼ਣ ਮੁਕਤ ਕਰਾਉਣੀ ਆ। ਛੋਟਾ ਮਸਲਾ ਨਾਲ ਸੀ ਬਿਜਲੀ ਦਾ, ਉਸ ਥਾਵਾਂ ਤੇ ਉਹ ਬਿਜਲੀ ਇਹ ਕਰਤੀ ਆ ਵੀ 24 ਘੰਟੇ ਦੇਈ ਚੱਲੋ।
ਨਾ 2 ਸਾਲ ਦਾ, ਨਾ 3 ਸਾਲ ਦਾ, ਇਹ ਮਸਲਾ ਲਗਭਗ 15-20 ਸਾਲਾਂ ਦਾ ਤੇ ਇਸ ਦੌਰਾਨ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਇੱਕ ਇੱਕ ਦੋ ਦੋ ਵਾਰੀ ਆ ਚੁੱਕੀਆਂ ਤੇ ਕਿਸੇ ਵੀ ਪਾਰਟੀ ਦੀ ਸਰਕਾਰ ਨੇ ਮਸਲੇ ਨੂੰ ਹੱਲ ਨਹੀਂ ਕੀਤਾ। ਇਹ ਮਸਲਾ ਜਿਉਂ ਦਾ ਤਿਉਂ ਉਦਾਂ ਹੀ ਖੜਿਆ ਹੈ, ਮਾੜਾ ਮੋਟਾ ਵੀ ਉਹਦਾ ਹੱਲ ਨਹੀਂ ਹੋਇਆ, ਸਿਵਾਏ ਥੋੜ੍ਹੀਆਂ ਬਹੁਤ ਅੱਖਾਂ ਪੂੰਝਣ ਤੋਂ ਇਲਾਵਾ, ਜਿੱਦਾਂ ਕਿ ਉੱਥੇ ਸਾਨੂੰ ਇੱਕ ਟਰੀਟਮੈਂਟ ਪਲਾਂਟ ਤੇ ਗੇੜਾ ਕਢਾ ਲਿਆਉਂਦੇ ਆ, ਇੱਕ ਚੱਲਦਾ ਪਿਆ ਨਿੱਕਾ ਜਿਹਾ, ਉਹ 6 ਦੀ ਮੋਟਰ ਜਿੰਨਾ ਪਾਣੀ ਉਹ ਸਾਫ਼ ਕਰਦਾ ਇੰਨਾ ਕੁ, ਤੇ ਬਾਕੀ ਜਿਹੜੀ ਨਹਿਰ ਆ ਬਹੁਤ ਵੱਡੀ, ਉੱਦਾਂ ਹੀ ਗੰਦੇ ਪਾਣੀ ਦੀ ਚੱਲੀ ਜਾਂਦੀ ਆ। ਇੱਕ ਹੋਰ ਬਣਦਾ ਦਿਖਾ ਦਿੰਦੇ ਆ, ਉਹ ਵੀ ਕੋਈ ਬਹੁਤਾ ਮਤਲਬ ਸਾਰਥਕ ਨਹੀਂ ਹੈਗਾ, ਕਿਉਂਕਿ ਫੈਕਟਰੀਆਂ ਦਾ ਜਿਹੜਾ ਗੰਦਾ ਪਾਣੀ ਆ ਉਹ।
ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਆ, ਕੀ ਨਾਮ ਹੈ ਪਿੰਡ ਦਾ ਜਿੱਥੇ ਅੱਜ ਦੀ ਇਹ ਮੀਟਿੰਗ ਰੱਖੀ ਗਈ ਹੈ?
ਅੱਜ ਦੀ ਮੀਟਿੰਗ ਜਿਹੜੀ ਆ ਪਿੰਡ ਸੁੰਨਣਵਾਲ, ਜ਼ਿਲ੍ਹਾ ਕਪੂਰਥਲਾ ਵਿੱਚ ਕਾਲਾ ਸੰਘਿਆ ਡਰੇਨ ਨੂੰ ਲੈ ਕੇ ਰੱਖੀ ਗਈ ਆ, ਕਿਉਂਕਿ ਕਾਲਾ ਸੰਘਿਆ ਡਰੇਨ ਜਿਹੜੀ ਆ ਉਹ ਬਹੁਤ ਗੰਦੀ ਹੋ ਚੁੱਕੀ ਆ। ਇਹਦੇ ਤੇ ਬਹੁਤ ਦੇਰ ਤੋਂ ਜਿਹੜੇ ਆ ਸੰਘਰਸ਼ ਚੱਲਦਾ ਆ ਰਿਹਾ, ਪਰ ਪਿਛਲੇ ਕੁਝ ਸਮੇਂ ਤੋਂ ਇਹ ਖੜੋਤ ਆ ਗਈ ਸੀਗੀ। ਹੁਣ ਇੱਕ ਤਾਂ ਇਲੈਕਸ਼ਨ ਸਿਰ ਤੇ ਆ ਗਈ ਹੈ, ਕਿਉਂਕਿ ਇਹਨਾਂ ਲੋਕਾਂ ਨੂੰ ਜਵਾਬਦੇਹ ਕਰਨਾ, ਤਾਂ ਔਰ ਜਿਹੜੀ ਸਾਨੂੰ ਘਾਟ ਮਹਿਸੂਸ ਹੁੰਦੀ ਸੀ ਕਿ ਜਥੇਬੰਦਕ ਢਾਂਚੇ ਤੋਂ ਬਗੈਰ ਕੰਮ ਹੋ ਰਿਹਾ ਸੀ ਪਹਿਲਾਂ, ਔਰ ਹੁਣ ਅਸੀਂ ਇਹਨੂੰ ਸੋਲਿਡ ਤਰੀਕੇ ਦੇ ਨਾਲ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਕਪੂਰਥਲੇ ਦੀਆਂ ਕਿਸਾਨ ਜਥੇਬੰਦੀਆਂ ਔਰ ਬੁੱਧੀਜੀਵੀ ਆ, ਵਾਤਾਵਰਨ ਪ੍ਰੇਮੀ ਆ ਔਰ ਪੱਤਰਕਾਰ ਭਾਈਚਾਰਾ, ਉਹਨਾਂ ਨੂੰ ਨਾਲ ਲੈ ਕੇ ਅਸੀਂ ਹੁਣ ਨਵੀਂ ਇੱਕ ਡਰੇਨ ਐਕਸ਼ਨ ਕਮੇਟੀ ਬਣਾਈ ਹੈ ਔਰ ਸਾਨੂੰ ਬਹੁਤ ਆਸ ਆ ਕਿ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ, ਬੜੇ ਸੋਲਿਡ ਤਰੀਕੇ ਦੇ ਨਾਲ ਹੁਣ ਡਰੇਨ ਦਾ ਜਿਹੜਾ ਮਸਲਾ ਚੁੱਕਣ ਜਾ ਰਹੇ ਹਾਂ। ਔਰ ਸਥਾਨਕ ਲੋਕਾਂ ਨੂੰ ਜਿਹੜਾ ਉਹ ਬੇਸ਼ੱਕ ਸਥਾਨਕ ਲੋਕ ਵੱਖ-ਵੱਖ ਵਰਗਾਂ ਦੇ ਨਾਲ ਜੁੜੇ ਹੋਏ ਆ, ਪਰ ਅਸੀਂ ਵਾਸਤਾ ਲੈ ਕੇ, ਪਾਣੀਆਂ ਦਾ ਵਾਸਤਾ ਲੈ ਕੇ, ਕਿ ਉਹ ਪੰਜਾਬ ਜਿਹੜਾ ਪੰਜ ਪਾਣੀਆਂ ਦੇ ਨਾਂ ਤੇ ਜਿੰਦਾ ਆ, ਇਹਦਾ ਨਾਂ ਹੀ ਪੰਜ ਆਬ, ਮਤਲਬ ਪੰਜਾਬ ਪਾਣੀਆਂ ਦੇ ਨਾਂ ਤੇ ਪਿਆ ਸੀ। ਜੇ ਹੁਣ ਇਹ ਆਪਣਾ ਪੰਜਾਬ ਨਾ ਬਚਾ ਸਕੇ, ਆਪਣੀ ਪਾਣੀ ਨਾ ਬਚਾ ਸਕੇ, ਤਾਂ ਸਾਡੀ ਇਸ ਵੇਲੇ ਦੀ ਜਿਹੜੀ ਜਨਰੇਸ਼ਨ ਆ, ਉਹ ਅਗਲੀ ਜਨਰੇਸ਼ਨ ਨੂੰ ਕੋਈ ਜਵਾਬ ਨਹੀਂ ਦੇ ਸਕਦੀ। ਅਸੀਂ ਉਹਨਾਂ ਲਾਹਨਤਾਂ ਤੋਂ ਬਚਣ ਲਈ ਇਸ ਡਰੇਨ ਦੇ ਹੱਲ ਲਈ ਆਹ ਜਿਹੜਾ ਇਹ ਕਦਮ ਚੱਕਿਆ।
ਸਰ, ਇਹ ਕਿੰਨਾ ਕੁ ਟਾਈਮ ਹੋ ਗਿਆ ਸਰ, ਜਿੱਦਾਂ ਐਸੇ ਮਾੜਾ ਡਰੇਨ ਦੇ ਮਕਸਦ ਸਰ ਕੰਮ ਜਿਹੜਾ ਰੁਕਿਆ ਪਿਆ ਨੂੰ?
ਹਾਂਜੀ।
ਸਰ, ਕਿੰਨਾ ਕੁ ਟਾਈਮ ਹੋ ਗਿਆ ਜਿਹੜਾ ਡਰੇਨ ਦਾ ਸਰ ਜਿੱਦਾਂ ਕੰਮ ਚੱਲਦਾ ਰੁਕ ਗਿਆ, ਹੋਇਆ ਨਹੀਂ ਕੰਪਲੀਟ ਅਜੇ ਤੱਕ?
ਡਰੇਨ ਦਾ ਤੇ 2008-10 ਤੋਂ ਜਿਹੜਾ ਇਹ ਮੁੱਦਾ ਚੱਕਿਆ ਹੋਇਆ, ਵੱਖ-ਵੱਖ ਲੋਕਾਂ ਵੱਲੋਂ ਚੱਕਿਆ ਗਿਆ। ਪਹਿਲਾਂ ਸਭ ਤੋਂ ਪਹਿਲਾਂ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਨੇ ਚੱਕਿਆ ਸੀਗਾ ਤੇ ਫਿਰ ਉਹ ਜਦੋਂ ਰਾਜ ਸਭਾ ਮੈਂਬਰ ਬਣ ਗਿਆ ਤੇ ਉਹ ਡਰੇਨ ਦੇ ਲੋਕਾਂ ਨੂੰ, ਪਿੰਡਾਂ ਨੂੰ ਲੋਕਾਂ ਨੂੰ ਇਤਰਾਜ਼ ਹੋਇਆ ਕਿ ਲੋਕਾਂ ਨੂੰ ਐਂ ਲੱਗਿਆ ਵੀ ਜਿਸ ਤਰ੍ਹਾਂ ਅਸੀਂ ਲੁੱਟੇ ਗਏ ਹੋਵਾਂਗੇ। ਅਸੀਂ ਬਹੁਤ ਜੱਦੋ-ਜਹਿਦ ਕੀਤੀ ਆ, ਸਾਡੀ ਡਰੇਨ ਦਾ ਮਸਲਾ ਹੱਲ ਨਹੀਂ ਹੋਇਆ। ਫਿਰ ਅਸੀਂ BKU Dakaunda ਵੱਲੋਂ ਡਰੇਨ ਐਕਸ਼ਨ ਕਮੇਟੀ ਬਣਾ ਕੇ ਇਹਦੇ ਤੇ ਲਗਭਗ ਹੁਣ 3 ਕੁ ਸਾਲ ਤੋਂ ਕੰਮ ਕਰ ਰਹੇ ਹਾਂ ਔਰ ਵੱਡੇ ਐਕਸ਼ਨ ਵੀ ਦੇ ਚੁੱਕੇ ਹਾਂ। ਤੇ ਫਿਰ ਹੁਣ ਸਾਨੂੰ ਐਂ ਲੱਗਦਾ ਕਿ ਸੰਯੁਕਤ ਮੋਰਚਾ ਜਿਹੜਾ ਇਹਦੇ ਵਿੱਚ ਜ਼ਿਆਦਾ ਕਾਮਯਾਬ ਰਹੂਗਾ।
ਸਰ, ਇਸ ਡਰੇਨ ਪਿੰਡ ਜਿਹੜੀ ਨਹਿਰ ਹੈ ਸਰ, ਇਸ ਨੂੰ ਕਿੰਨੇ ਪਿੰਡ ਲੱਗਦੇ ਨੇ ਨਾਲ?
45 ਪਿੰਡਾਂ ਨੂੰ ਲੱਗਦੀ ਇਹੋ ਨਹਿਰ, ਦੋ ਜ਼ਿਲ੍ਹੇ ਪ੍ਰਭਾਵਿਤ ਹੁੰਦੇ ਆ, ਪਰ ਜੇ ਇਹਦਾ ਪਾਣੀ ਕਹੀਏ ਤਾਂ ਇਹਦਾ ਰਾਜਸਥਾਨ ਤੱਕ ਵੀ ਪ੍ਰਭਾਵਿਤ ਕਰਦਾ।
ਸਰ, ਕੀ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਪ੍ਰਸ਼ਾਸਨ ਤੋਂ ਉਹੀ ਮੰਗ ਹੈ ਕਿ ਜਿਹੜਾ ਲੋਕਾਂ ਦੇ ਬਜਟ ਦਾ ਪੈਸਾ, ਲੋਕਾਂ ਦੇ ਟੈਕਸ ਦਾ ਪੈਸਾ, ਬਜਟ ਆ ਪੰਜਾਬ ਸਰਕਾਰ ਦਾ, ਉਹਨੂੰ ਐਵੇਂ ਅਜ਼ਾਈਂ ਨਾ ਗਵਾਇਆ ਜਾਵੇ। ਇਹਦੀ ਲੇਪਾ ਪੁੱਚੀ ਕਰਕੇ ਇਹਨੂੰ ਗੈਰ ਕੁਦਰਤੀ ਨਾ ਕੀਤਾ ਜਾਵੇ। ਇਹ ਕੁਦਰਤੀ ਡਰੇਨ ਆ, ਇਹਨੂੰ ਕੁਦਰਤੀ ਰਹਿਣ ਦਿੱਤਾ ਜਾਵੇ। ਔਰ ਇਹਨੂੰ ਸਾਡੀ ਇੱਕੋ ਇੱਕ ਮੰਗ ਆ ਕਿ ਇਹਦੇ ਵਿੱਚ ਜਿਹੜਾ ਕੈਮੀਕਲ ਦਾ ਪਾਣੀ ਆ, ਉਹ ਨਾ ਸੁੱਟਿਆ ਜਾਵੇ, ਇਹਦਾ ਪਾਣੀ ਸਾਫ਼ ਸੁਥਰਾ ਦਿੱਤਾ ਜਾਵੇ। ਬਸ ਇਹੀ ਮੰਗ ਹੈ ਜੀ।
ਠੀਕ ਹੈ ਸਰ, ਸ਼ੁਕਰੀਆ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਭੰਡਾਲ, ਸੂਬਾ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ।
ਸਰ, ਅੱਜ ਦੀ ਤੁਹਾਡੀ ਮੀਟਿੰਗ ਰੱਖੀ ਗਈ ਆ, ਕਿਹੜੇ ਪਿੰਡ ਰੱਖੀ ਗਈ ਆ, ਕੀ ਨਾਂ ਪਿੰਡ ਦਾ ਤੇ ਮੀਟਿੰਗ ਦਾ ਕੀ ਮਕਸਦ ਹੈ?
ਅੱਜ ਜੀ ਕਾਲਾ ਸੰਘਿਆਂ ਦੇ ਨਜ਼ਦੀਕ ਪਿੰਡ ਸੁੰਨੜ ਵਿਖੇ ਮੀਟਿੰਗ ਰੱਖੀ ਗਈ ਹੈ। ਜਿਹੜਾ 1996 ਤੋਂ ਜਿਹੜਾ ਇਹ ਮੋਰਚਾ ਚੱਲ ਰਿਹਾ ਸੀਗਾ, ਆਪਣੀ ਕਾਲਾ ਸੰਘਿਆਂ ਡਰੇਨ ਦਾ ਮਸਲਾ ਚੱਲ ਰਿਹਾ ਸੀ, ਜਿਹੜਾ ਪੋਲਿਊਟ ਜਿਹੜਾ ਪਾਣੀ ਹੈਗਾ, ਪੋਲਿਊਸ਼ਨ ਪਾਣੀ ਹੈਗਾ, ਉਹਦੇ ਨਾਲ ਆਪਣੀ ਦੇ ਜਿਹੜਾ ਹੈਗਾ ਕਾਲਾ ਸੰਘਿਆਂ ਡਰੇਨ ਦੇ ਨੇੜਲੇ ਜਿਹੜੇ ਪਿੰਡ ਹੈਗੇ ਆ, ਉਹਨਾਂ 'ਚ ਬਹੁਤ ਵੱਡੇ ਪੱਧਰ ਤੇ ਬਹੁਤ ਹੀ ਭਿਅੰਕਰ ਬਿਮਾਰੀਆਂ, ਜਿੱਦਾਂ ਕੈਂਸਰ ਹੋ ਗਿਆ, ਚਮੜੀ ਦੇ ਰੋਗ ਹੋ ਗਏ, ਅੱਖਾਂ ਦਾ ਰੋਗ ਆ, ਬਹੁਤ ਸਾਰੇ ਇਸ ਤਰ੍ਹਾਂ ਦੇ ਰੋਗ ਜਿਹੜੇ ਪੈਦਾ ਹੋ ਰਹੇ ਆ ਤੇ ਬਹੁਤ ਸਾਰੀਆਂ ਮੌਤਾਂ ਵੀ ਕੈਂਸਰ ਨਾਲ ਹੋ ਚੁੱਕੀਆਂ। ਉਸ ਸੰਬੰਧੀ ਜਿਹੜੀ ਅੱਜ ਮੀਟਿੰਗ ਰੱਖੀ ਗਈ ਸੀ ਕਿ ਇਸ ਸੰਘਰਸ਼ ਨੂੰ ਨਵੀਂ ਰੂਪ ਰੇਖਾ ਦਿੱਤੀ ਜਾਵੇ।
ਜਿਹੜਾ ਸੀਗਾ ਵੱਖ-ਵੱਖ ਕਿਸਾਨ ਜਥੇਬੰਦੀਆਂ, ਵਾਤਾਵਰਨ ਪ੍ਰੇਮੀ ਜਿਹੜੇ ਹੈਗੇ ਆ, ਆਰਗੇਨਾਈਜੇਸ਼ਨਾਂ ਸਾਰੀਆਂ ਅੱਜ ਪਹੁੰਚੀਆਂ ਨੇ ਵੱਡੇ ਪੱਧਰ ਤੇ, ਕਿਉਂਕਿ 1996 ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਸੀਗਾ, ਕਦੇ ਵੀ ਇੰਨੇ ਵੱਡੇ ਪੱਧਰ ਤੇ ਜਥੇਬੰਦੀਆਂ ਇੱਥੇ ਨਹੀਂ ਪਹੁੰਚੀਆਂ। ਸੋ ਇਹ ਸਾਰੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਸੀਗਾ ਉਹ ਵੀ ਵਧਾਈ ਦੇ ਪਾਤਰ ਨੇ, ਜਿਹੜੇ ਅੱਜ ਪਹੁੰਚੇ ਨੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਅਗਲੇ ਦਿਨਾਂ 'ਚ ਜਿਹੜੇ ਵੀ ਇਹ ਪ੍ਰੋਗਰਾਮ ਹੋਣਗੇ ਉਸ ਹਿਸਾਬ ਨਾਲ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਸਰ, ਅੱਜ ਦੀ ਮੀਟਿੰਗ 'ਚ ਡਰੇਨ ਦੇ ਸੰਬੰਧ ਸਰ ਕੀ ਫੈਸਲਾ ਕੀਤਾ ਗਿਆ?
ਦੇਖੋ, ਉਹਦੇ ਵਿੱਚ ਹਜੇ ਸਿਰਫ ਇੱਕ ਐਕਸ਼ਨ ਕਮੇਟੀ ਬਣਾਈ ਗਈ ਆ, ਜਿੱਦਾਂ ਜਿੱਦਾਂ ਹੋਰ ਜਥੇਬੰਦੀਆਂ ਸਹਿਯੋਗ ਦੇਣਗੀਆਂ, ਅਗਲੀ ਜਿਹੜੀ ਮੀਟਿੰਗ ਆ ਉਹ ਸ਼ਾਇਦ ਪਰਸੋਂ ਦੀ ਰੱਖੀ ਗਈ ਆ, ਉਹ ਤੁਹਾਨੂੰ ਉਹਦੇ ਬਾਰੇ ਜਿਹੜੇ ਆਗੂ ਸਾਹਿਬਾਨ ਉਹ ਆਪਣੇ ਕਲੀਅਰ ਕਰ ਦੇਣਗੇ।
ਸਰ, ਜਿੱਦਾਂ ਕਿ ਇਹ ਤੁਹਾਨੂੰ 2 ਸਾਲ ਸਰ ਹੋ ਗਏ ਆ ਇਹਨਾਂ ਨੂੰ ਚੱਲਦੇ ਨੂੰ, ਕਿ ਪ੍ਰਸ਼ਾਸਨ ਤੋਂ ਕੋਈ ਕਾਰਵਾਈ ਨਹੀਂ ਹੋਈ?
ਦੇਖੋ ਜੀ, ਜਿਹੜੀ ਪਹਿਲਾਂ ਐਕਸ਼ਨ ਕਮੇਟੀ ਬਣੀ ਹੋਈ ਸੀਗੀ, ਕਿਉਂਕਿ ਅਸੀਂ ਜਾਂ ਹੋਰ ਵੱਖ-ਵੱਖ ਜਥੇਬੰਦੀਆਂ ਪਹਿਲੇ ਦਿਨ ਅੱਜ ਪਹੁੰਚੀਆਂ ਨੇ ਇੱਥੇ, ਤੇ ਜਿਹੜੀਆਂ ਪਹਿਲਾਂ ਐਕਸ਼ਨ ਕਮੇਟੀ ਬਣੀ ਸੀ ਉਹਨਾਂ ਦੀਆਂ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਬਹੁਤ ਸਾਰੇ ਐਕਸ਼ਨ ਲਏ ਗਏ ਆ, ਪਰ ਜੇ ਹੁਣ ਉਹਨਾਂ ਦਾ ਪ੍ਰਸ਼ਾਸਨ ਨੇ ਜਾਂ ਵੱਖ-ਵੱਖ ਮੰਤਰੀਆਂ ਨੇ, ਸੰਤਰੀਆਂ ਨੇ ਕੋਈ ਨਹੀਂ ਸੁਣਵਾਈ ਕੀਤੀ, ਇਸ ਲਈ ਅੱਜ ਦੁਬਾਰਾ ਤੋਂ ਐਕਸ਼ਨ ਕਮੇਟੀ ਤਿਆਰ ਕੀਤੀ ਗਈ ਹੈ ਤੇ ਵੱਖ-ਵੱਖ ਜਥੇਬੰਦੀਆਂ ਇਹਦੇ ਵਿੱਚ ਸਹਿਯੋਗ ਦੇ ਰਹੀਆਂ, ਸੰਯੁਕਤ ਮੋਰਚਾ ਵੀ ਸਹਿਯੋਗ ਦੇ ਰਿਹਾ।
ਠੀਕ ਹੈ ਸਰ।
ਧੰਨਵਾਦ।
ਔਰ ਫੈਕਟਰੀ, ਚਮੜਾ ਫੈਕਟਰੀਆਂ, ਦੂਸਰੇ ਫੈਕਟਰੀ, ਉਹ ਪਾਣੀ ਜਿਹੜਾ ਇੱਥੇ ਸਥਾਨਕ ਲੋਕਾਂ ਨੂੰ ਜਦੋਂ ਧਰਤੀ 'ਚ ਦਾਖਲ ਹੁੰਦਾ, ਧਰਤੀ 'ਚ ਸਿੰਮਦਾ ਤੇ ਉਹਨਾਂ ਨੂੰ ਬਿਮਾਰ ਕਰਦਾ, ਕੈਂਸਰ ਵਰਗੀਆਂ, ਕਾਲੇ ਪੀਲੇ ਵਰਗੀਆਂ ਬਿਮਾਰੀਆਂ ਨੂੰ ਲੱਗਦਾ। ਉਹਦੀ ਰੋਕਥਾਮ ਕਰਨ ਲਈ ਇਸ ਡਰੇਨ ਦਾ ਪਾਣੀ ਸਾਫ਼ ਕਰਾਉਣ ਦੇ ਲਈ ਫੈਕਟਰੀਆਂ ਦਾ ਗੰਦਾ ਪਾਣੀ ਜੇ ਪੈਣਾ ਤੇ ਇਹਦੇ 'ਚ ਟਰੀਟ ਹੋ ਕੇ ਪਵੇ, ਉਹਦੇ ਲਈ ਇਹ ਮੀਟਿੰਗ ਸੱਦੀ ਗਈ ਆ, ਉਹਦੇ ਲਈ।
ਸਰ, ਇਹ ਜਿੱਦਾਂ ਇਸ ਸੰਬੰਧ ਤੁਸੀਂ ਅੱਗੇ ਕਦੀ ਪ੍ਰਸ਼ਾਸਨ ਨੂੰ ਵਗੈਰਾ ਕਿਹਾ ਵਾ?
ਉਹ ਬਹੁਤ ਕੁਝ ਕਿਹਾ। ਸੰਤ ਸੀਚੇਵਾਲ ਨੇ ਸ਼ੁਰੂ ਕੀਤੀ ਸੀ, ਉਹ ਮਤਲਬ ਉਹ ਉੱਭਰਿਆ ਹੀ ਇਹਨਾਂ ਡਰੇਨਾਂ ਦੇ, ਕਾਲੀ ਬਾਬੇ ਨਾਨਕ ਵਾਲੀ ਵਹੀਂ ਦੀ ਤੇ ਇਹਦੇ ਸਿਰ ਤੇ ਪਈ ਹੈ ਨਾ। ਇਹ ਲੋਕ ਅਸੀਂ ਪਿਛਲੇ 2 ਸਾਲ ਪਹਿਲਾਂ ਅਸੀਂ ਉੱਥੇ ਕੀਤਾ ਸੀ ਬਰਿਆਣੇ, ਬਹੁਤ ਵੱਡਾ ਇਕੱਠ, ਸੜਕ ਸਾਰਾ ਦਿਨ ਜਾਮ ਰਹੀ ਸੀ। ਉਦੋਂ ਵੀ ਇਹ ਐਡਮਨ ਨੂੰ ਆਖਿਆ, ਕਿਉਂਕਿ ਉਦੋਂ ਘੋਲ ਦਿੱਲੀ ਵਾਲਾ ਘੋਲ ਜਿਹੜਾ ਬੰਦ ਹੋ ਚੁੱਕਾ ਸੀ, ਥੋੜ੍ਹੇ ਲੋਕ ਚੋਣਾਂ ਚਾਣਾ ਚੋਣ ਕਈ ਕੁਝ ਹੋਇਆ ਉਦੋਂ, ਹੈ ਨਾ। ਤੇ ਇਸ ਕਰਕੇ ਇਹ ਮਤਲਬ ਉਦੋਂ ਵੀ ਕੀਤਾ ਸੀ, ਹੁਣ ਵੀ ਲੋਕ ਜਿਹੜੇ ਆ ਉਹ ਮਤਲਬ ਇਹਦੇ ਲਈ ਕਰ।
ਸਰ, ਮਤਲਬ ਕਿ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਆ ਜਿਹੜੀ ਹੈ ਡਰੇਨ ਹੈ, ਕਾਲਾ ਸੰਘਿਆ ਡਰੇਨ, ਇਹਦਾ ਪਾਣੀ ਜਿਹੜਾ ਇਹਨੂੰ ਸਾਫ਼ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਬਿਮਾਰੀਆਂ, ਕਾਲਾ ਪੀਲੀਆ ਤੇ ਕੈਂਸਰ ਨਾ ਹੋਵੇ, ਲੋਕ ਰਾਜੀ ਖੁਸ਼ੀ ਰਹਿਣ, ਆਪਣੀ ਜ਼ਿੰਦਗੀ ਬਤੀਤ ਕਰਨ। ਬਹੁਤ ਲੋਕ
ਸਰ, ਜਿੱਦਾਂ ਮੈਨੂੰ ਸੁਣਨ ਨੂੰ ਪਤਾ ਲੱਗਾ 10 ਕਰੋੜ ਰੁਪਇਆ ਗੌਰਮੈਂਟ ਵੱਲੋਂ ਦਿੱਤਾ ਗਿਆ ਹੈਗਾ ਡਰੇਨ ਨੂੰ ਸਾਫ਼ ਕਰਨ ਵਾਸਤੇ। ਉਸ
ਉਹ 10 ਕਰੋੜ 'ਚ ਇਹਨਾਂ ਨੇ ਕੋਈ ਪੱਥਰ ਲਾਉਣਾ, ਕੁਝ ਪਾਣੀ 100 ml ਛੱਡਣਾ ਹੈ ਨਾ। ਉਹ ਹੈ ਕਿ ਉਹ ਖਬਰ ਦੱਸਣ ਦੇ ਸੀ ਅਸੀਂ, ਤੁਸੀਂ ਖਿਆਲ ਨਹੀਂ ਕੀਤਾ। ਉਹ ਸੰਧੂ ਨੂੰ ਦਿੱਤਾ ਇਹਨਾਂ ਨੇ, ਹੈ ਨਾ।
ਉਹ ਲਾਉਣਗੇ ਹਨਾ। ਹਾਂ, ਅਸੀਂ ਚਾਹੁੰਦੇ ਹਾਂ ਵੀ ਉਹ ਲਾਉਣ ਹਨਾ, 10 ਕਰੋੜ ਰੁਪਏ ਇੱਥੇ ਲੱਗੇ ਤਾਂ ਕਿ ਲੋਕਾਂ ਨੂੰ ਕੋਈ, ਜੇ ਨਹੀਂ ਵੀ ਲੱਗਾ ਤਾਂ ਅਸੀਂ ਮੰਗ ਕਰਦੇ ਹਾਂ ਵੀ ਉਹ 10 ਕਰੋੜ ਰੁਪਈਆ ਇਮਾਨਦਾਰੀ ਨਾਲ ਜਿਹੜਾ ਪੋਲੂਸ਼ਨ ਬੋਰਡ ਦਾ ਜਾਂ ਜਿਨ੍ਹਾਂ ਵੀ ਸੱਜਣਾ ਕੋਲ ਆ, ਉਹ ਇਸ ਡਰੇਨ ਦੇ ਉੱਤੇ ਲਾਉਣ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ।
ਸਰ, ਕਿੰਨੇ ਕੁ ਪਿੰਡ ਲੱਗਦੇ ਆ ਕਾਲਾ ਸਿੰਘ ਡਰੇਨ ਤੋਂ ਇੱਥੋਂ?
ਮੇਰੇ ਕੋਲ ਗਿਣਤੀ ਨਹੀਂ ਹੈ, ਪਰ ਬਹੁਤ ਪਿੰਡ ਆ, ਬਹੁਤ ਵੱਡਾ ਇਲਾਕਾ। ਇੱਥੋਂ ਤੋਂ ਇਹ ਸਤਲੁਜ ਦਰਿਆ ਤੱਕ ਜਾਂਦੀ ਹੈ ਨਾ, ਪਰ ਇਹ ਲੋਹੀਆਂ ਤੱਕ ਇਹ ਮਾਰ ਕਰਦੀ ਹੈ ਅੱਗੇ ਤੱਕ।
ਅੱਛਾ ਜੀ। ਠੀਕ ਹੈ।
ਹਾਂਜੀ।